ਕੀ ਰਦਾ ਜਾਣਾ ਬ੍ਰਦਰ ਮੈਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਾਡੀ ਗੱਡੀ 'ਚ ਆ ਗਿਆ ਸੱਪ ਤੇ ਭੋਲਾ ਬਾਬਾ ਆ ਗਿਆ ਮਾਰੇ ਗੱਡੀ ਮੈਂ। ਮਿਲ ਲਓ ਬੀਤ ਨੂੰ। ਹੈਲੋ ਬੀਤ।
ਸਤਿ ਸ਼੍ਰੀ ਅਕਾਲ ਜੀ, ਆਸ ਕਰਦਾ ਸਾਰੇ ਹੋਵਾਂਗੇ ਠੀਕ ਠਾਕ। ਤੇ ਸਾਡਾ ਬੰਦਾ ਡਰ ਰਿਹਾ ਪਿੱਛੇ, ਕਹਿੰਦੇ ਤੂੰ ਗੱਡੀ ਚਲਾਉਂਦਾ ਚਲਾਉਂਦਾ ਵੀਡੀਓ ਬਣਾ ਰਿਹਾ।
ਆ ਬਾਈ ਬਹੁਤ ਡਰਦਾ, ਸੱਚੀ ਬਹੁਤ ਜ਼ਿਆਦਾ ਡਰਦਾ।
ਸਤਿ ਸ੍ਰੀ ਅਕਾਲ ਜੀ।
ਹੈਲੋ ਵੀਰੇ। ਆ ਦੇਖੀ ਮੈਂ ਕਿੰਨੀ ਵਾਰੀ ਘੁੰਮ ਗਈ ਗੱਡੀ 'ਚ। ਉਹ ਚਾਰਜਰ ਕਿੱਧਰ ਲਿਆਈ?
ਚਾਰਜ ਪੱਟ ਕੇ ਨਾ ਨਾਲ ਹੀ ਲੈ ਗਈ।
ਹਾਂ, ਇਹ ਹਮੇਸ਼ਾ ਗੁੱਸਾ ਹੁੰਦਾ ਹੀ ਰਹਿੰਦਾ। ਅੱਜ ਮੇਰੀ ਤਬੀਅਤ ਖਰਾਬ ਆ, ਮੈਂ ਬਿਮਾਰ ਆ, ਫਿਰ ਵੀ ਐ ਨਹੀਂ ਬਈ ਕੇਅਰ ਕਰੀਦੀ ਹੁੰਦੀ ਆ ਜਵਾਕਾਂ ਦੀ, ਪਰ ਨਹੀਂ, ਇਹ ਤਾਂ ਵੱਧ ਕੇਅਰ ਤਾਂ ਮੇਰੇ ਸਾਰੇ ਟੀਮ ਵਾਲੇ ਕਰਦੇ ਆ। ਇੰਨੀ ਕੇਅਰ ਕਰਦੇ, ਮੈਨੂੰ ਚਾਹ ਦੇਣਗੇ, ਪਾਣੀ ਦੇਣਗੇ ਲਿਆ ਕੇ। ਇਹ ਤਾਂ ਮੈਨੂੰ ਪੁੱਛੇ ਹੀ ਨਾ ਤੂੰ ਪੀਤਾ ਕਿ ਨਹੀਂ ਪੀਤਾ।
ਭੁੱਖ ਲੱਗੇ।
ਇਹ ਮੇਰੀ ਹਾਲਤ ਦੇਖ ਕੇ ਤੁਹਾਨੂੰ ਪਤਾ ਲੱਗਦਾ ਹੋਊ ਮੈਂ ਕਿੰਨੀ ਬਿਮਾਰ ਹੋ ਰਹੀ ਆ। ਜ਼ੁਕਾਮ ਤੇ ਸੱਪ।
ਇੰਨਾ ਗੰਦਾ ਬੋਲ ਭੈਣ ਚੋ। ਤਾਂ ਹੀ ਤੂੰ ਕਮਾਦਾ ਹੀ ਤੂੰ ਤੇਰਾ ਵੀ ਨਹੀਂ ਵੜਦਾ ਹੈਗਾ।
ਹਾਂ, ਮੂਹਰੋਂ ਦੇਖ ਕੇ ਐਵੇਂ ਡਰਦੇ ਬੰਦਾ।
ਮੇਰਾ ਨਹੀਂ ਗਲਤ ਨਹੀਂ ਬੋਲਦਾ ਯਾਰ, ਮੇਰਾ ਭਾਈ ਨਹੀਂ ਜਾਂਦਾ। ਮੈਂ ਖੋਲਦਾ ਫਾਇਦਾ ਨਹੀਂ ਨਾ ਨਾ।
ਇਹ ਮੇਰੇ ਤੋਂ ਪੱਚੀ ਸੌ ਰੁਪਏ ਮੰਗਦਾ ਗਾ, ਇਹਨੂੰ ਪੁੱਛੋ ਕਾਹਦੇ ਪੱਚੀ ਸੌ ਰੁਪਏ ਮੰਗਦਾ ਇਹ ਮੇਰੇ ਤੋਂ।
ਉਹਦਾ ਐਵੇਂ ਹੀ ਹੁੰਦਾ ਯਾਰ, ਉਹਦਾ ਪੈਸੇ ਲੈਣ ਦਾ ਤਰੀਕਾ।
ਪਹਿਲਾਂ ਪੱਚੀ ਸੌ ਰੁਪਏ ਦੱਸ।
ਉਹ ਭਾਲ ਪਹਿਲਾਂ ਚਾਰਜ ਵਾਲਾ ਕਿੱਥੇ,
ਕੀ ਪਰ ਨਹੀਂ, ਪਹਿਲਾਂ ਦੱਸ ਤੂੰ ਮੇਰੇ ਤੋਂ ਪੱਚੀ ਸੌ ਪੈਸੇ ਮੰਗੇ ਆ।
ਚਾਰਜ ਵਾਲਾ ਭਾਲ ਕਿੱਥੇ।
ਇਹਦੇ ਚਾਰਜ ਵਾਲੀ ਨਾ ਲੀਡ ਮੇਰੇ ਤੋਂ ਗੁੰਮ ਹੋ ਗਈ, ਕਿਉਂਕਿ ਮੈਂ ਗੱਡੀ 'ਚ ਪਹਿਲਾਂ ਇੱਧਰ ਬੈਠੀ, ਫਿਰ ਮੈਂ ਘੁੰਮ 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 ਕੇ ਇੱਧਰ ਆ ਕੇ ਮੇਰੇ ਸ਼ਾਲ 'ਚ ਲਿਪਟ ਗਿਆ, ਪਤਾ ਨਹੀਂ ਕਿੱਧਰ ਹੈ।
ਲੀਡ ਨਹੀਂ ਹੁੰਦਾ ਉਹ, ਡਾਕਟਰ ਹੁੰਦਾ,
ਵੈਸੇ ਰਹਿਣੇ ਨਾ ਕਿ ਨਹੀਂ ਆ
ਡਾਕਟਰ ਹੁੰਦਾ ਉਹ, ਡਾਕਟਰ ਲੀਡ ਨਹੀਂ ਹੁੰਦਾ।
ਅਡੈਪਟਰ ਹੁੰਦਾਗਾ। ਸੀ ਪਹੁੰਚ ਗਏ ਆਪਣੇ ਸ਼ੋਅ ਤੇ, ਇਹ ਲੱਗੇ ਪਏ ਆ।
ਐ ਕਰ ਲੈ ਵੀਰੇ, ਅੱਗੇ ਆ ਜਾ।
ਉਧਰ ਬੀਟ ਫਿਰੀ ਜਾਂਦਾਗਾ। ਇਹ ਹੈਲੋ ਵੀਰੇ, ਹੈਲੋ ਹੈਲੋ, ਲੱਗੇ ਰਹੋ ਲੱਗੇ ਰਹੋ, ਕਰੋ ਲੜਾਈ ਕਰੋ। ਸਤਿ ਸ਼੍ਰੀ ਅਕਾਲ ਜੀ, ਕਰੋ ਕਰੋ ਲੜਾਈ। ਮੁੰਡੀ ਸੁੰਡੀ। ਤੇ ਇੱਧਰ ਬਣ ਗਿਆ ਆਪਣਾ ਰੂਮ। ਪੇਟਿਆਂ ਲੁਕੋ ਲੁਕੋ ਇੱਧਰ ਹੀ ਆ ਮੈਂ। ਇੱਧਰ ਵੀ ਥੋੜਾ ਜਿਹਾ ਗੁੱਸਾ ਹੋਇਆ ਬੈਠਾ ਗਾ, ਪਤਾ ਨਹੀਂ ਕਿਹੜੀ ਗੱਲ ਕਰਕੇ।
ਇਨਸ਼ਾਅੱਲਾ
ਕੋਈ ਗੱਲ ਨਹੀਂ, it's okay. ਇਹ ਆ ਸਾਡਾ ਕੈਬਨ। ਇੱਧਰ ਸਾਡੀਆਂ ਕੁਰਸੀਆਂ ਕਰਸੀਆਂ ਲੱਗ ਗਈਆਂ ਨੇ।
ਬੋਲੋ ਕਿੱਥੇ
ਮੈਂ ਤੁਹਾਨੂੰ ਫੋਲੋ ਕੀਤਾ ਵਾ।
Thank you ਜੀ,
ਤੁਹਾਡੀ ਵੀਡੀਓ ਨਾ ਬੜੀ ਸੋਹਣੀ ਆਉਂਦੀਆਂ ਵਾ।
Thank you.
Welcome.
ਹੋਰ ਠੀਕ ਹੋ?
ਮੈਂ ਬਾਲ
ਵਧੀਆ।
ਠੀਕ ਆ।
ਹੋਰ?
ਹੋਰ ਹੋਰ ਕੁਛ ਨਹੀਂ, ਤੁਸੀਂ ਦੱਸੋ।
ਵਧੀਆ।
ਗੱਲ ਕੀ ਕਰਦੇ ਹੋ, ਪੜ੍ਹਦੇ ਹੋ,
ਮੰਮਾ ਨਾਲ ਗੱਲ ਕਰ ਲਓ।
ਹਾਂਜੀ ਹਾਂਜੀ, ਕਰਾ ਦੋ ਕਰਾ ਦੋ।
ਕੀ ਕਰਦੇ ਹੋ, ਪੜ੍ਹਦੇ ਹੋ?
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹਨੂੰ ਤੁਹਾਡੀਆਂ ਵੀਡੀਓ ਵੇਖ ਕੇ ਨਾ, ਮਤਲਬ ਨੰਬਰ ਦੇਖ ਕੇ ਕਹਿੰਦੇ ਮੰਮਾ ਫੋਨ ਲਾਉਣਾ ਨੇ, ਕਹਿੰਦੇ ਲਾ ਲਈਏ ਅਸੀਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ।
ਕਹਿੰਦੇ ਫੋਲੋ ਕੀਤਾ ਹੋਇਆ ਸੀ ਉਹਨਾਂ ਨੂੰ।
ਓਕੇ ਜੀ, ਓਕੇ,
ਹਾਂ, ਬਹੁਤ ਵੇਖਦੇ ਆ ਤੁਹਾਡੀਆਂ ਵੀਡੀਓ ਇਹ।
ਠੀਕ ਆ ਜੀ।
ਹਾਂਜੀ, ਠੀਕ ਹੈ।
ਹਾਂਜੀ, ਓਕੇ ਜੀ।
ਇੱਕ ਮਿੰਟ। ਹਾਂਜੀ, ਤੇ ਏਸੀ ਛੋਟੇ ਛੋਟੇ ਜਵਾਕਾਂ ਦੀ ਕੋਲ। ਅੱਛਾ, ਲਾਈਟ ਵੀ ਔਨ ਹੁੰਦੀ ਆ, ਮੈਂ ਭੁੱਲ ਹੀ ਗਈ ਸੀ ਲਾਈਟ we on ਹੁੰਦੀ ਆ।
ਪਤਾ ਗੱਲ ਕੀ ਆ, ਕਾਲੇ ਚ ਬੰਦਾ ਭੁੱਲ ਜਾਂਦਾ।
ਕਾਹਲੀ ਚ ਨਹੀਂ ਬਾਈ, ਮੈਨੂੰ ਨਾ ਗੱਲ ਗੱਲ ਕਰਨੀ ਨਹੀਂ ਆਉਂਦੀ, ਮਤਲਬ ਕੀ ਪੁੱਛਾਂ ਕੀ ਕਹਾਂ, ਕਿਉਂਕਿ ਹੁਣ ਮੈਂ ਪੰਜਾਬ ਪੰਜਾਬ
ਆਂਦੀ ਵੈਸੀ ਹੈ ਬਾਈ। ਬਾਈ ਤੂੰ ਪੁੱਛਣਾ ਸੀ ਵੀ ਬੱਚੇ ਕਿਹੜੀ ਕਲਾਸ ਚ ਪੜ੍ਹਦੇ ਹੋ, ਵਧੀਆ ਪੜ੍ਹਾਈ ਚੱਲ ਰਹੀ ਆ ਜਾਂ ਕਿੱਦਾਂ, ਘਰ ਪਰਿਵਾਰ ਠੀਕ ਆ ਵਧੀਆ?
ਇਹ ਮੇਰੇ ਕੰਨੀ ਅੱਖਾਂ ਕੱਢੀ ਜਾਵੇ,
ਅੱਖਾਂ ਨਹੀਂ, ਉਹ ਵਿਚਾਰੀ ਬੋਲੀ ਜਾਂਦੀ ਆ, ਆਪ ਬੋਲਦੀ ਨਹੀਂ ਕੁਛ।
ਮਤਲਬ ਮੈਨੂੰ ਸਮਝ ਨਹੀਂ ਆਉਂਦੀ ਬਈ। ਤੇ ਮੈਂ ਹੁਣ ਪੰਜਾਬੀ ਬੋਲਦੀ ਦਾ ਮਤਲਬ ਐ ਥੋੜੀ ਆ ਮੈਨੂੰ ਸਾਰਾ ਕੁਝ ਆਉਂਦਾਗਾ। ਹੁਣ ਲੜਾਈ ਤਾਂ ਸਭ ਤੋਂ ਪਹਿਲਾਂ ਹੁੰਦੀ ਆ।
ਲੜਾਈ ਕਰਨੀ ਤੈਨੂੰ ਜ਼ਰੂਰ ਆਉਂਦੀ ਆ। ਹਾਂ ਫੇਰ
ਹੁਣ ਇੱਕ ਗੱਲ ਆ, ਪੰਜਾਬ 'ਚ ਇੱਕ ਦੂਜੇ ਨੂੰ ਮਤਲਬ ਕਿ ਗਲ ਨਾਲ ਲਾ ਕੇ ਮਿਲਦੇ ਆ, ਹਨਾ? ਮਤਲਬ ਕਿ ਗਲ ਨਾਲ ਲਾ ਕੇ ਕਹਿੰਦੇ ਹੁੰਦੇ ਆ। ਹਾਂ, ਤੇ ਹਰਿਆਣੇ 'ਚ ਏਦਾਂ ਨਹੀਂ ਹੁੰਦਾ। ਜੇ ਵੱਡੇ ਹੁੰਦੇ ਆ, ਇਕੱਲੇ ਪੈਰ ਛੂੰਦੇ, ਪੈਰਾਂ ਨੂੰ ਐ ਛੂੰਦੇ ਹੁੰਦੇ ਆ, ਠੀਕ ਆ। ਤੇ ਹੁਣ ਬਈ ਜਦੋਂ ਮੈਂ ਇੱਥੇ ਆਈ ਸੀ ਉਦੋਂ ਮੈਂ ਮਤਲਬ ਕਿ ਗਲੇ ਨਹੀਂ ਲੱਗਦੀ ਹੁੰਦੀ ਸੀ, ਇਕੱਲੀ ਦੂਰੋਂ ਮਤਲਬ ਕਿ ਨਮਸਤੇ ਬੋਲ ਦਿੰਦੀ ਸੀ। ਤੇ ਮੈਨੂੰ ਇਹ ਕਹਿੰਦੇ ਹੁੰਦੇ ਸੀ ਕਿ ਬਈ ਇਹ ਇਹ ਮਤਲਬ ਕਿ ਥੋੜਾ ਜਿਹਾ ਬੁਰਾ ਜਿਹਾ ਮੰਨਦੇ ਸੀ ਕਿ ਬਈ ਮਿਲਦੀ ਨਹੀਂ ਚੰਗੀ ਤਰ੍ਹਾਂ। ਤੇ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਐਦਾਂ ਮਿਲੀਦਾ ਹੁੰਦਾ।
ਉਹ ਅੱਛਾ,
ਇਹਨੇ ਸਿਖਾਇਆ ਮੈਨੂੰ ਕਿ ਐ ਮਿਲੀਦਾ ਹੁੰਦਾ। ਲਓ ਬਈ ਦੇਖ ਲਓ, ਇਹ ਸਾਡਾ ਪੈਸੇ ਵਾਲਾ ਹੈਡਾ ਬੰਦਾ।
ਖਜ਼ਾਨਾ ਮੰਤਰੀ, ਖਜ਼ਾਨਾ ਮੰਤਰੀ ਹੈ।
ਇਹ आ, इसके भाई के कपड़े तरवान पर लगे रहो, मैं बंदे ने पीछे भेज देंगे।
ਆ ਵੀ ਦਾ ਕਰਨਾ ਬਾਬਲਾ।
देख बुखार देखो मेरे कितना है।
ਗੋਲੀਆਂ ਕਿੱਥੇ ਆ?
मैं हॉस्पिटल
ਹਾਂ ਭਈ ਇਹ ਚੱਕ ਦਵਾਈ।
ਦਵਾਈ ਉਹ ਲੈ ਲਈ, ਦਵਾਈ ਲੈ ਲਈ ਬਾਈ,
ले रहे हैं भाई, ले रहे हैं। मैं सोहनी बानी लग रही है यार।
ਲੈਟ ਦਾ ਕਰਕੇ ਲੈ।
ਓਏ ਉਹਨੂੰ ਤਾਂ ਨਾਲ ਲਿਆਉਂਦੇ ਸੱਚ।
हाँ, बेइज्जती कर रहे हैं मेरी। ਕੀ ਕਰ ਰਹੇ ਸੁਣਿਆ ਤੂੰ?
ਨਾ
ਕਹਿੰਦੇ ਬਈ ਲਾਈਟ ਕਰਕੇ ਲੱਗ ਰਿਹਾ।
ਨਹੀਂ ਬਾਈ, ਐਵੇਂ ਨਹੀਂ, ਲਾਈਟ ਦਾ ਥੋੜਾ ਜਿਹਾ ਜੈਲ ਬਣ ਜਾ ਪੈਂਦਾ ਮੂੰਹ ਤੇ।
ਸੇਵਕ ਨੂੰ ਤਾਂ ਲੈ ਆਉਂਦੇ ਸੱਚ।
ਤੂੰ ਕਹਿੰਦਾ ਮੈਂ ਆਉਂਦਾ ਨਹੀਂ, ਕਹਿੰਦਾ ਮੈਂ ਹੋਊਗਾ ਤੂੰ ਯਾਰ ਸਮਾਨ ਪਟਾ ਕੇ ਆਊਂ, ਸਵੇਰੇ ਆਊਂ।
ਹਾਂਜੀ, ਤੇ ਸ਼ੋਅ ਸਾਡਾ ਹੋ ਚੁੱਕਿਆ ਖਤਮ ਤੇ ਆਪਾਂ ਹੁਣ ਚੱਲਿਆ ਘਰੇ।
ਸੇਮ ਤੇਰੇ ਕਰਕੇ ਲੱਗਿਆ ਮੈਂ ਉਹਨਾਂ ਕਿੱਥੇ ਬੈਠੋ ਛੱਡ ਮੈਂ ਜੇ ਬਾਹਰ ਇਕੱਠੇ ਇਕੱਠੇ ਕਰਾਂਗੇ ਜਿੰਨੀ ਵੀ
ਤੇ ਯਾਰ ਸਮਝ ਨਹੀਂ ਆਉਂਦੀ ਕਿ ਤੁਹਾਨੂੰ ਸ਼ੋਅ ਦਾ ਕੀ ਦਿਖਾਈਏ। ਮਤਲਬ ਤੁਹਾਡੇ ਮੈਸੇਜ ਕਮੈਂਟਸ ਤਾਂ ਡੇਲੀ ਆਉਂਦੇ ਕਿ ਬਈ ਜਲਦੀ ਜਲਦੀ ਵਲੌਗ ਪਾਇਆ ਕਰੋ,
ਉਧਰ ਪਿਆਰਾ ਮੈਂ ਰਾੜ ਬਣੀ ਰਾੜ ਮੇਰਾ ਸਾਲਾ ਜਿੱਥੇ ਤੇਰਾ ਵਿਆਹ ਹੋਊ, ਤੇਰਾ ਘਰ ਮੈਂ ਘਰ ਵਾਲੀ ਮਾਰੂ ਮੈਂ ਇੱਥੇ ਚਲਾ ਦੇ ਯਾਰ।
ਡੇਲੀ ਵਲੌਗ ਪਾਇਆ ਕਰੋ। ਤੇ ਸਮਝ ਨਹੀਂ ਆਉਂਦੀ, ਅਸੀਂ ਸਾਰਾ ਦਿਨ ਇੰਨੇ ਬਿਜ਼ੀ ਹੁੰਦੇ ਆ ਕਿ ਵਲੌਗ ਕਿਵੇਂ ਬਣਾਈਏ, ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਤੇ ਕੀ ਦਿਖਾਈਏ ਵਲੌਗ ਦੇ ਵਿੱਚ, ਕਿਉਂਕਿ ਸਾਡੀ ਡੇਲੀ ਰੂਟੀਨ ਉਹੀ ਆ, ਸ਼ੋਅ ਤੇ ਜਾਣਾ, ਸਵੇਰੇ ਸਵੇਰੇ ਉਹੀ ਬੰਦਿਆਂ ਨਾਲ ਮਿਲਣਾ, ਕਿਉਂਕਿ ਅਸੀਂ ਆਪਦੇ ਸ਼ੋਜ਼ ਹੀ ਲਾਉਂਦੇ ਆ, ਅਸੀਂ ਕਿਸੇ ਦੇ ਸ਼ੋਜ਼ ਬਹੁਤ ਘੱਟ ਲਾਉਂਦੇ ਆ, ਇਸ ਕਰਕੇ।
ਮੇਰੀ ਚੀਜ਼ ਹੈ ਖੜੀ
ਤੇ ਹੁਣ ਸਾਡਾ ਡੇ ਹੋ ਗਿਆ, ਡੇ ਤਾਂ ਨਹੀਂ ਖਤਮ ਹੋਇਆ ਲੇਕਿਨ ਕੰਮ ਖਤਮ ਹੋ ਗਿਆ, ਹੁਣ ਅਸੀਂ ਘਰ ਜਾ ਰਹੇ ਹਾਂ।
ਮੈਂ ਨਹੀਂ ਫੁੱਦੂ ਕੰਮ ਕਰਦਾ, ਕੰਮ ਤੂੰ ਕੰਮ ਨਹੀਂ ਕਰਦਾ।
ਜੇ ਹੋਇਆ ਤਾਂ ਅੱਗੇ ਵਲੌਗ ਬਣਾਵਾਂਗੇ, ਨਹੀਂ ਤਾਂ ਵਲੌਗ ਦਾ ਕਰਾਂਗੇ ਇੱਥੇ ਹੀ ਐਂਡ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਹੈ ਹਾਂ, ਸਹੀ ਗੱਲ।
ਓਕੇ ਬੀਤ?
ਓਕੇ ਜੀ ਓਕੇ, ਮੇਰੇ ਬਲੌਗ ਦਾ ਵੀ ਰਹਿੰਦਾ ਥੋੜਾ ਜਿਹਾ ਐਂਡ, ਮੈਂ ਵੀ ਕਰਦਾ।
ਤੇ ਬੀਤ ਬੀਤ ਆਪਣੇ ਆਪ ਵਲੌਗ ਕੰਪਲੀਟ ਕਰਦਾ ਹੀ ਨਹੀਂ।
ਮੈਂ ਆਏ ਕਰਤਾ ਬਾਈ ਗੋਰਾ।
ਓਹੋ ਲੈ ਗੋਰਾ ਕਰਦਾ ਬੀਤ ਤਾਂ।
ਯੈਸ ਬੌਸ, ਆਪਾਂ ਹੈ ਹੀ ਗੋਰੇ ਆ।
ਠੀਕ ਆ,
ਹੁਣ ਤੁਸੀਂ ਵੀ ਹੋ ਜਾਓ। ਲੋ ਹੋ ਗਏ।
ਠੀਕ ਹੋਏ।
ਚਲੋ ਠੀਕ ਆ ਜੀ, ਤੇ ਹੁਣ ਬੀਤ ਵਲੌਗ ਬਣਾ ਰਿਹਾ, ਇਹਦਾ ਵਲੌਗ ਆਊਗਾ।
ਅੱਗੇ ਆ। ਹਾਂਜੀ, ਸਤਿ ਸ੍ਰੀ ਅਕਾਲ। ਜੁੜ ਗਏ ਆ ਅਸੀਂ ਕਾਫੀ ਦਿਨਾਂ ਬਾਅਦ, ਕਾਫੀ ਦਿਨਾਂ ਬਾਅਦ ਹਾਂ, ਅਸੀਂ ਵਲੌਗ, ਮੇਰਾ ਵਲੌਗ the and ਰਹਿੰਦਾ ਸੀ ਤੇ ਮੈਂ ਕਰ ਰਿਹਾ।
ਇੱਧਰ ਵੀ ਬਣ ਰਿਹਾ। ਹਾਂ, ਤੇ ਵਲੌਗ ਦੇਖਿਓ, ਠੀਕ ਆ। ਆ ਬਈ ਬੰਦੇ ਲੜ
ਵੀਡੀਓ ਪਾ
ਦੇ ਆ ਜਾ ਪੰਜ ਸੌ ਰੁਪਏ,
ਰਹੇ ਆ,
ਦੇਣੀ ਉਹਨੇ ਸੌਂ ਲੱਗੇ।
ਪੰਜ ਸੌ ਰੁਪਏ ਦੇ ਆ ਬਸ।
ਬੰਦੇ ਲੜ ਰਹੇ ਆ ਇਹ।
ਬੜੀ ਆ, ਪੰਜ ਸੌ ਰੁਪਏ ਦੇ ਕੇ ਭੇਜ ਦੇ, ਕਹਿੰਦੇ ਵਧੀਆ ਚੱਲਿਆ
ਲੜ ਲੋ ਲੜ ਲੋ ਲੜੋ।
ਆ ਤੇਰੀ ਮੈਂ
ਤੂੰ ਕਹਿੰਦੇ
ਤੇਰੀ
ਹਾਂ, ਬਹੁਤ ਬੇਕਾਰ ਬੰਦੇ ਇਹ, ਲੜਦੇ ਆ ਤੇ ਹੁਣ ਸਿੱਧੇ ਬਣ ਗਏ ਦੋਨੇ। ਕਰੋ ਹੁਣ ਲੜਾਈ ਇਹ ਤੇ ਲਾਈਟ ਤੇ,
ਪਾ ਦੇ ਹੁਣ ਤੇਰੇ ਬਦਨਾਮ ਤੂੰ ਹੋਵੇਂਗਾ ਹੁਣ।
ਲਾਈਟ ਤੇ ਲੜਾਈ ਕਰੋ।
ਲੱਗ ਗਿਆ ਪਤਾ ਹੁਣ ਤੈਨੂੰ ਵੀ ਉਹ ਹੀ ਚਾਹੁੰਦੀ ਆ।
ਇਹ ਲਾਈਟ ਤੇ ਲੜਾਈ ਕਰ ਰਹੇ ਸੀ ਦੋਨੇ ਜਵਾਕਾਂ ਵਾਂਗੂ।
ਜੱਗੇ ਵੀਰੇ ਬਾਹਰ ਖੜਾ ਬਾਈ, ਲੈ ਲਓ ਪੰਜ ਸੌ।
ਨਹੀਂ ਨਾ ਕਰ ਵੀਰ।
ਬਈ ਲਾ ਦੋ ਲਾ ਦੋ ਬਈ।
ਹਾਂਜੀ ਹਾਂਜੀ ਵੀਰੇ, ਬਾਹਰ ਖੜਾ ਬਾਈ, ਲੈ ਲਓ।
ਹਾਂ, ਐ ਕਿਵੇਂ?
ਆ ਬਾਹਰ ਹੀ ਖੜਿਆ ਗੇਟ ਤੇ।
ਯਾਰ ਕੀ ਆ ਜਾਂਦੀ ਯਾਰ, ਕੋਈ ਫਾਇਦਾ ਯਾਰ ਇਹਨਾਂ ਗੱਲਾਂ ਦਾ ਯਾਰ, ਸਿਰ ਦੁਖਣ ਲੱਗਦਾ ਤੈਨੂੰ ਸੌਂ ਲੱਗੇ। ਮੈਂ ਲਾਂਭਾ ਦਊਂਗਾ ਇਹ ਪਿੱਛੋਂ ਮੇਰੇ ਸਿਰ ਦੁਖਣ।
ਆਏ ਪਿਆਰ ਗੂੜਾ।